ਗੱਲ।
ਆਹੋ, ਸਾਰਾ ਦਿਨ ਮੋਬਾਈਲ ਦੇਖੀ ਜਾ ਕਰ, ਅੱਧੀ ਦੁਨੀਆ ਦਾ ਇਹਨੇ ਪੱਟਤੀ ਮੋਬਾਈਲਾਂ ਨੇ। ਇੱਕ ਆ ਇੰਸਟਾਗ੍ਰਾਮ ਦਾ ਚਲਾਈ ਜਾਣਗੀਆਂ, ਉਹਤੀਆਂ ਹੀ ਠੁੰਗਾਂ ਜੀਆਂ ਮਰੀ ਜਾਣਗੀਆਂ।
ਵੇ ਤੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ। ਆ ਕੀ ਹੈ ਨਾਲੇ ਹੱਥ 'ਚ?
ਆ ਚੱਕ ਰਿਪੋਰਟ ਨਾਲੇ ਰਿਪੋਰਟ ਆ, ਹੋਰ ਕੀ ਹੋਣਾ?
ਕੀ ਕੀ ਕਹਿੰਦੀ ਰਿਪੋਰਟ?
ਕਹਿਣਾ ਕੀ ਆ, ਜਵਾਬ ਦੇਤਾ ਡਾਕਟਰਾਂ ਨੇ।
ਜਵਾਬ ਦੇ ਦਿੱਤਾ? ਐ ਕਿਵੇਂ ਜਵਾਬ ਦੇ ਦਿੱਤਾ?
ਆਹੋ,
ਪੁੱਛ ਤਾਂ ਲੈਣਾ ਸੀਗਾ।
ਮੈਂ ਕੀ ਪੁੱਛਦਾ, ਮੈਂ ਸਾਰਾ ਕੁਝ ਪੁੱਛ ਕੇ ਆਇਆਗਾ। ਕਹਿੰਦਾ ਭਾਈ ਤੁਹਾਡੇ ਕੋਲ ਜਵਾਕ ਹੋ ਨਹੀਂ ਸਕਦਾ। ਕਲੀਅਰ ਕਰਕੇ ਆਇਆ ਮੈਂ ਸਾਰੀ ਗੱਲ।
ਅੱਛਾ, ਕੋਈ ਹੋਰ ਇਲਾਜ ਨਹੀਂ ਹੋ ਸਕਦਾ ਇਹਦਾ?
ਓਏ ਹੋਰ ਕੀ ਇਲਾਜ ਯਾਰ, ਵੀਹ ਥਾਵਾਂ ਤੋਂ ਦਵਾਈਆਂ ਖਾ ਖਾ ਅੱਕ ਗਿਆ ਮੈਂ। ਮੇਥੋਂ ਨਹੀਂ ਹੁਣ ਦਵਾਈਆਂ ਖਾਤੀਆਂ ਜਾਂਦੀਆਂ। ਜਦੋਂ ਰੱਬ ਨੇ ਦੇਣਾ ਹੋਊ ਆਪੇ ਦੇ ਦੂਗਾ।
ਤੈਨੂੰ ਤਾਂ ਬਸ ਗੱਲਾਂ ਆਉਂਦੀਆਂ ਨੇ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ। ਮੇਰੇ ਵੱਲ ਵੀ ਵੇਖ ਲੈ, ਮੈਂ ਤਾਂ ਨਿੱਤ ਨਵੇਂ ਲੋਕਾਂ ਦੇ ਮਿਹਣੇ ਸੁਣਦੀ ਰਹਿੰਦੀ ਆ।
ਓਏ ਤੂੰ ਤਾਂ ਕਹਿ ਦੇਣੀ ਆ ਮਿਹਣੇ ਮਾਰਦੇ ਨੇ ਆਂਢ ਗੁਆਂਢ ਦੀਆਂ, ਮੇਰਾ ਕਿਹੜਾ ਜੀ ਨਹੀਂ ਕਰਦਾ ਬਈ ਜਵਾਕ ਹੋਵੇ। ਮੈਨੂੰ ਤਾਂ ਆਉਂਦੇ ਜਾਂਦੇ ਨੂੰ ਵੀਹ ਮਿਹਣੇ ਮਾਰਦੇ ਨੇ, ਮੈਂ ਦੱਸ ਕਿੱਧਰ ਜਾਵਾਂ?
ਮੇਰੀ ਗੱਲ ਸੁਣ, ਲੜਨ ਦਾ ਕੋਈ ਫਾਇਦਾ ਨਹੀਂ, ਆਪਾਂ ਕਿਸੇ ਸਿਆਣੇ ਨੂੰ ਦਿਖਾ ਦਿੰਦੇ ਆ, ਨਾਲੇ ਵਧੀਆ ਰਹੂਗਾ।
ਮੇਰੇ ਸਾਲੀ ਦੇ ਮੈਂ ਜੂਤ ਮਾਰੂੰ ਕੱਢ ਕੇ, ਝੋਦੀ ਹੋਈ ਆ ਸਿਆਣਿਆਂ ਦੀ। ਹੁਣ ਸਿਆਣਿਆਂ ਦੇ ਮਗਰ ਪੈ ਜਾ, ਲੁੱਟ ਕੇ ਖਾ ਜਾਣਗੇ ਸਾਰਾ ਘਰ। ਹਾਲੀ ਟੁੱਕਦਾਰੀ ਦੀ ਤੇਰੇ ਨਾਲ ਤਾਂ ਗੱਲ ਕਰਨ ਜੀ ਨਹੀਂ ਫਾਇਦਾ।
ਜਾ ਫਿਰ। ਸਿਰ
ਜਾ ਫਿਰ ਨਾਲੇ ਹੋਰ ਆ।
ਸਿਰ ਖਾਣਾ ਚਾ, ਇਹ ਕਿੱਥੇ ਮੇਰੀ ਕੋਈ ਗੱਲ ਮੰਨਦਾ। ਮੈਂ ਕਰਦੀ ਆ, ਮੈਂ ਜਿੰਦਰ ਨਾਲ ਹੀ ਗੱਲ ਕਰਦੀ ਆ, ਇਹਨੇ ਤਾਂ ਕੋਈ ਮੇਰੀ ਗੱਲ ਹੀ ਨਹੀਂ ਸੁਣਨੀ, ਉਹ ਮੇਰੇ ਮੱਥੇ ਲੱਗ ਜਾਂਦਾ। ਹਾਏ ਰੱਬਾ, ਬਸ ਨਿਕਲ ਜਾ ਇੱਥੋਂ ਮੈਂ, ਕਿਤੇ ਕੋਈ ਦੇਖ ਹੀ ਨਾ ਲਵੇ। ਕੁੰਡਾ ਹੀ ਲਾ ਦਿੰਦੀ ਆ, ਕੀ ਪਤਾ ਜੇ ਕੋਈ ਆ ਗਿਆ ਫਿਰ ਮੈਂ ਕਿੱਧਰ ਨੂੰ ਜਾਊਂ। ਨਾਲੇ ਇਹਨੂੰ ਵੇਖਦੀ ਹੈਗਾ ਘਰੇ ਕਿ ਨਹੀਂ।
ਓਏ ਅਸ਼ਮੀਤ ਤੂੰ?
ਹਾਂ,
ਓਏ ਆ ਜਾ, ਕੋਈ ਦੇਖ ਵੀ ਨਾ ਲਵੇ। ਕੀ ਗੱਲ ਹੋ ਗਈ?
ਹਮ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀਗੀ।
ਅੱਛਾ।
ਦੇਖ, ਮਜ਼ਾਕ ਵਾਲੀ ਗੱਲ ਨਹੀਂ ਹੈਗੀ। ਮੈਂ ਤੈਨੂੰ ਉਸ ਦਿਨ ਗੱਲ ਦੱਸੀ ਸੀ ਨਾ ਕਿ ਹਾਂ ਜਵਾਕ ਨਹੀਂ ਹੁੰਦਾ।
ਹਾਂ। ਅੱਛਾ, ਉਹ ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ, ਜਵਾਕ ਕਿਉਂ ਨਹੀਂ ਹੁੰਦਾ ਹੈਗਾ। ਮੈਨੂੰ ਸਾਰੀ ਗੱਲ ਦਾ ਪਤਾ ਲੱਗਿਆ ਸੀ, ਤੇਰੇ ਘਰ ਵਾਲੇ 'ਚ ਕਮੀ ਆ।
ਉਹ ਤਾਂ ਠੀਕ ਆ।
ਤੇ ਇੰਨੀ ਗੱਲ ਮੇਰੀ ਮੰਨੀ ਨਹੀਂ, ਉਹ ਡਾਕਟਰ ਦੇ ਭੇਜੀ ਜਾਂਦੀ ਉਹਨੂੰ।
ਹੋਰ ਯਾਰ, ਅੱਜ ਗਿਆ ਸੀਗਾ, ਰਿਪੋਰਟ ਲੈ ਕੇ ਆਇਆ। ਡਾਕਟਰਾਂ ਨੇ ਤਾਂ ਜਮਾਂ ਹੀ ਜਵਾਬ ਦੇ ਦਿੱਤਾ, ਕਹਿੰਦੇ ਜਵਾਕ ਜਵੂਕ ਤਾਂ ਨਹੀਂ ਹੁੰਦਾ, ਭਾਵੇਂ ਜੋ ਮਰਜ਼ੀ ਕਰ ਲਓ ਤੁਸੀਂ। ਹੁਣ ਯਾਰ ਮੈਨੂੰ ਤਾਂ ਟੈਨਸ਼ਨ ਲੱਗੀ ਪਈ ਹੈ।
ਤੂੰ ਫਿਕਰ ਨਾ ਕਰ, ਦੇ ਕਿੰਨੀ ਕਿੰਨੀ ਗਰਮੀ ਗਰਮੀ ਹੋ ਰਹੀ ਹੈ, ਕਿਸੇ ਨੇ ਦੇਖਿਆ ਤੈਨੂੰ ਤੈਨੂੰ ਆਉਂਦੀ ਨੂੰ?
ਨਾ, ਮੈਂ ਤਾਂ ਲੁਕਦੀ ਲੁਕਦੀ ਆਈ ਸੀ, ਮੈਨੂੰ ਆਇਆ ਸੀ ਪਤਾ ਨਹੀਂ ਤੂੰ ਘਰੇ ਵੀ ਹੋਏਗਾ ਕਿ ਨਹੀਂ ਹੋਏਗਾ।
ਓਏ ਯਾਰ, ਮੈਂ ਤਾਂ ਤੇਰੀ ਫਾਇਦਾ ਸੋਚਦਾ ਸੀ ਯਾਰ, ਤੂੰ ਮੇਰੀ ਗੱਲ ਮੰਨੀ ਨਹੀਂ ਕਿ ਉਦਣ ਭੱਜ ਕੇ ਪੈ ਗਈ ਤੂੰ।
ਕਾਹਦਾ ਫਾਇਦਾ ਯਾਰ, ਜੇ ਉਹਨੂੰ ਪਤਾ ਲੱਗ ਗਿਆ ਮੇਰਾ ਤਾਂ ਘਰ ਹੀ ਪੱਟਿਆ ਜਾਊਗਾ।
ਕਾਹਨੂੰ ਪੱਟਿਆ ਜਾਂਦਾ ਘਰ, ਮੈਂ ਹੈਗਾ, ਕਿਉਂ ਫਿਕਰ ਕਰਦੀ ਆ ਯਾਰ, ਹੈਂ?
ਫਿਕਰ ਤਾਂ ਹੁੰਦੀ ਹੋਈ ਹੈ, ਆਂਢ ਗੁਆਂਢ ਵਾਲੇ ਗੱਲਾਂ ਸੌ ਕਰਦੇ ਨੇ।
ਉਹ ਗੱਲਾਂ ਕਰਨੇ ਸਾਰੀਆਂ ਬੰਦ ਕਰ ਦੇਵਾਂਗੇ, ਤੂੰ ਮੇਰੇ 'ਤੇ ਇੰਟਰਸਟ ਰੱਖ ਬਸ।
ਮੈਨੂੰ ਸਮਝ ਨਹੀਂ ਆਉਂਦੀ ਤੂੰ ਕਹਿਣਾ ਕੀ ਚਾਹੁੰਦਾ ਹੈ? ਤੂੰ ਮੈਨੂੰ ਸਿੱਧਾ ਸਿੱਧਾ ਕਲੀਅਰ ਕਰ ਸਾਰਾ ਕੁਝ।
ਹੈ ਕਮਲੀ, ਹਾਲੇ ਤੱਕ ਤੈਨੂੰ ਪਤਾ ਹੀ ਨਹੀਂ ਲੱਗਿਆ ਗਿਆ ਦੇਖ ਤੈਨੂੰ ਜਵਾਕ ਦੀ ਲੋੜ ਆਈ ਯਾਰ। ਮੈਂ ਹੈਗਾ ਯਾਰ।
ਕੀ ਮਤਲਬ ਹੈ?
ਕੀ ਮਤਲਬ ਆ? ਉਹ ਯਾਰ ਕਿਸੇ ਨੂੰ ਨਹੀਂ ਪਤਾ ਲੱਗਣਾ ਹੈਗਾ।
ਜੇ ਉਹਨੂੰ ਪਤਾ ਲੱਗ ਗਿਆ ਘਰੇ ਬੈਠੇ ਨੂੰ?
ਐਂ ਕਿਵੇਂ ਪਤਾ ਲੱਗ ਜੂਗਾ? ਬੋਲਾ ਅਨਪੜ੍ਹ ਬੰਦਾ ਗਾ ਉਹ ਹੈਂ। ਉਹਦੇ ਜਿਵੇਂ ਡਾਕਟਰ ਕਹਿੰਦੇ ਨੇ ਉਵੇਂ ਕਰੀ ਜਾਂਦਾ, ਜਿਵੇਂ ਤੇਰੇ ਪਿੱਛੇ ਲੱਗ ਰਿਹਾ, ਤੂੰ ਕਦੇ ਇੱਧਰ ਭੇਜ ਦੇਣੀ, ਕਦੇ ਇੱਧਰ ਭੇਜ ਦੇਣੀ ਆ। ਅੱਗੇ ਅੱਗੇ ਆਪਾਂ ਸਾਰਾ ਸਾਂਭ ਲਾਂਗੇ, ਤੂੰ ਜਿਵੇਂ ਮੈਂ ਮੈਂ ਕਹੀ ਜਾਊਂਗਾ ਮੈਂ ਉਵੇਂ ਕਰੀ ਚੱਲੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕਿਸੇ ਸਿਆਣੇ ਨੂੰ ਦਿਖਾ ਦਿੰਦੇ ਹਾਂ। ਕਹਿੰਦਾ ਆਹੋ ਤੈਨੂੰ ਅੱਗ ਲੱਗੀ ਹੈ ਸਿਆਣੇ ਨੂੰ ਦਿਖਾਉਣ ਦੀ। ਕਹਿੰਦਾ ਸਿਆਣੇ ਕੁਛ ਨਹੀਂ ਕਰਨਗੇ, ਪੈਸੇ ਹੀ ਖਾਣਗੇ ਇੱਦਾਂ ਉੱਦਾਂ।
ਉਹ ਯਾਰ ਉਹਨੂੰ ਪਤਾ ਤਾਂ ਹੈਗਾ ਵੀ ਜਦੋਂ ਉਹ ਬਾਪ ਬਣ ਨਹੀਂ ਸਕਦਾ ਹੈਗਾ, ਬਾਹਰੇ ਮੂੰਹ ਲੋਕਾਂ ਨੂੰ ਦਿਖਾਉਣ ਜੋਗਰਾ ਨਹੀਂ ਗਾ, ਕਮੀਆਂ ਨੇ ਉਹ 'ਚ ਹੈਂ।
ਮੈਂ ਕਿੰਨੇ ਡਾਕਟਰਾਂ ਕੋਲ ਉਹਨੂੰ ਭੇਜਿਆ, ਸਾਰੇ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤਾ ਮੂੰਹ।
ਓਏ ਮੈਂ ਤਾਂ ਤੇਰਾ ਫਾਇਦਾ ਚਾਹੁੰਦਾ, ਐ ਨਹੀਂ ਪਤਾ ਕੱਲ੍ਹ ਕਰਾਉਣ ਨੂੰ ਉਹ ਮਰ ਜੇ, ਸਦਮਾ ਲੱਗ ਜੇ। ਉਹ ਤੇਰੇ ਘਰ ਵਾਲੇ ਦਾ ਐ ਨਹੀਂ ਪਤਾ ਗਿਆ, ਉਹ ਤਾਂ ਐ ਕਹਿੰਦੇ ਬੱਚਾ ਆਪਾਂ ਗੋਦ ਲੈ ਲੈਂਦੇ ਆ। ਹੋਰ ਬਗਾਨੇ ਖੂਨ ਦਾ ਕੀ ਕਰੇਂਗੀ ਤੂੰ ਹੈਂ?
ਹੋਰ ਯਾਰ, ਮੈਨੂੰ ਤਾਂ ਟੈਨਸ਼ਨ ਹੀ ਪਾ ਰੱਖੀ ਆ ਉਹਨੇ।
ਆਪਦਾ ਖੂਨ ਤਾਂ ਆਪਦੀ ਖੂਨ ਹੁੰਦਾ ਗਾ।
ਇਹ ਤਾਂ ਹੈ ਹੀ ਹੈ ਯਾਰ।
ਤੂੰ ਗੱਲ ਮੇਰੀ ਮੰਨ ਹੈਂ।
ਚੱਲ ਕੋਈ ਨਾ, ਮ- ਮੈਂ ਹੁਣ ਜਾਂਦੀ ਹਾਂ, ਫਿਰ ਤੈਨੂੰ ਦੱਸਦੀ ਹਾਂ।
ਫਿਕਰ ਨਾ ਕਰ, ਜਦੋਂ ਤੂੰ ਆਈ ਆ ਹੁਣ ਮੈਂ ਜਾਣ ਨਹੀਂ ਦਿੰਦਾ ਹੈਗਾ ਤੈਨੂੰ।
ਹੁਣ ਤਾਂ ਤੈਨੂੰ ਮਾਂ ਬਣਾ ਲੂੰਗੀ।
ਗੱਲ ਸੁਣ, ਮਾੜਾ ਧਿਆਨ ਨਾਲ ਜਾਈਂ, ਕਿਤੇ ਕੋਈ ਦੇਖ ਲੈ, ਠੀਕ ਆ?
ਚੱਲ ਠੀਕ ਹੈ, ਮੈਂ ਚੱਲਦੀ ਹਾਂ।
ਹਾਂ ਫਿਰ ਕੋਈ ਨਾ, ਫਿਰ ਗੇੜਾ ਮਾਰ ਲਈ ਹੈਂ, ਘਰੇ ਹੁੰਦਾ ਗਾ ਮੈਂ।
ਚੱਲ ਠੀਕ ਹੈ।
ਹੁਣ ਆਈ ਆ ਮੇਰੇ ਯਾਰ 'ਚ, ਆਉਣੀ ਵੀ ਕਿਵੇਂ ਨਹੀਂ ਸੀ। ਉਹ ਮੈਨੂੰ ਪਤਾ ਸੀਗਾ ਬੱਚਾ ਤਾਂ ਹੁੰਦਾ ਨਹੀਂ ਇਹਨਾਂ ਦੇ, ਕਮੀ ਸੀ ਨਾ ਉਹਦੇ ਵਿੱਚ। ਉਹ ਤਾਂ ਮੈਂ ਤਾਂ ਪਹਿਲਾਂ ਹੀ ਕਹਿਤਾ ਸੀਗਾ, ਕਿੰਨਾ ਟਾਈਮ ਹੋ ਗਿਆ ਸੀ ਇਹਦੇ ਵੱਲ ਦੇਖਦੀ ਨੂੰ। ਹਾਂ ਚੱਲ ਕੋਈ ਨਾ, ਹੁਣ ਲੁੱਟਾਂਗੇ ਨਜ਼ਾਰੇ।
ਹੋ, ਇੱਕ ਤਾਂ ਆਹ ਗਰਮੀ, ਇੱਕ ਉੱਤੋਂ ਯਾਰ ਰਹਿੰਦਾ ਖੁੰਦਾ ਮਾਮੇ ਨੇ ਕਸਰ ਕੱਢਤੀ। ਲੈ ਮਾਮੇ ਨੂੰ ਚਾਰ ਪੰਜ ਫੋਨ ਲਾ ਲੇ, ਨਾਲੇ ਕੱਲ ਕਿਹਾ ਤੀ ਵੀ ਮਾਮਾ ਮੈਂ ਆਉਂਗਾ, ਵੀ ਮੈਨੂੰ ਲੈ ਜਿਓ ਅੱਡੇ ਤੋਂ। ਪਤੰਦਰਾਂ ਨੇ ਮੁੜ ਕੇ ਟਾਈਮ ਤੇ ਫੋਨ ਹੀ ਨਹੀਂ ਚੱਕਿਆ ਹੈਗਾ। ਉਹ ਰਿਹਾ ਅੱਡਾ ਮੇਰੇ ਸਾਲਾ, ਤਿੰਨ ਚਾਰ ਕਿਲੋਮੀਟਰ ਤੁਰ ਕੇ ਆਇਆ, ਮਸਾ ਘਰ ਤੇ ਆਇਆ। ਚੱਲ ਮਿੱਤਰਾ ਕੀ ਹੈ, ਨਾਲੇ ਫੋਨ ਕਰਿਆ ਦੀ ਵੀ ਮੈਂ ਆਉਂਗਾ। ਲੈ ਨਾ ਮਾਮਾ ਹੈ, ਨਾ ਮਾਮੀ ਹੈ ਘਰੇ, ਕੀ ਕਰੇ, ਆਪੇ ਮੰਜਾ ਮੁੰਜਾ ਕੱਢ ਕੇ ਉਰੇ ਬੈਠਣਾ ਪਿਆ ਹਾਰ ਕੇ। ਨਾ ਘਰੇ ਲਾਈਟ ਆ ਵੀ ਅੰਦਰ ਬਹਿ ਜੇ ਬੰਦਾ। ਹੂੰ ਪਤਾ ਨਹੀਂ ਕਿੱਧਰ ਜਾ ਰਿਹਾ ਸਾਰਾ, ਦੋ ਜਣੇ ਤਾਂ ਹੈਗੇ ਨੇ ਘਰੇ, ਸ- ਪਤਾ ਨਹੀਂ ਕਿੱਧਰ। ਉੱਥੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੂੰ ਕਦੋਂ ਆਇਆ?
ਮੈਂ ਬਸ ਹੋ ਗਿਆ ਅੱਧਾ ਘੰਟਾ ਆਏ ਨੂੰ। ਮੈਂ ਦੇਖਿਆ ਨਾ ਤੂੰ ਦੀ ਘਰੇ ਨਾ ਉਹ। ਬਹਿ ਜਾ ਮੰਮੀ ਤੁਸੀਂ ਤਾਂ।
ਮ- ਮੈਂ ਤਾਂ ਨਾ ਗੁਆਂਢੀ ਦੇ ਗਈ ਸੀ ਮਾੜਾ ਜਿਹਾ।
ਅੱਛਾ।
ਹਾਂ।
ਉਹ ਮੈਂ ਮੈਂ ਤਾਂ ਹੀ ਦੇਖਾਂ ਮੈਂ ਗੇਟ ਖੁੱਲੇ ਪਏ ਨੇ, ਨਾ ਮਾਮਾ ਨਾ ਮਾਮੀ ਐ, ਵੀ ਕਿੱਧਰ ਜਾ ਰਹੇ ਨੇ?
ਹੋਰ ਮੈਂ ਤਾਂ ਉਰੇ ਗਈ ਸੀਗੀ, ਤਾਂ ਕਰਕੇ ਮੈਂ ਸੋਚਿਆ ਵੀ ਚੱਲ ਹੁਣੇ ਤਾਂ ਆ ਜਾਣਾ, ਕੀ ਗੇਟ ਲਾ ਕੇ ਜਾਣਾ।
ਅੱਛਾ ਅੱਛਾ, ਮੈਂ ਤਾਂ ਫਿਰ ਹਾਰ ਕੇ ਮੰਜਾ ਬਾਹਰ ਕੱਢ ਲਿਆ, ਮਹਾਂ ਵੀ ਲਾਈਟ ਲੂਟ ਚੱਲ ਵੀ ਆ- ਆਈ ਨਹੀਂ ਉਰੇ ਬਹਿ ਜਾਂਦੇ ਆ। ਮਾਮਾ ਕਿੱਥੇ ਯਾਰ?
ਮਾਮਾ ਤਾਂ ਉਰੇ ਗਿਆ ਹੋਣਾ, ਉਹਨੇ ਕਿੱਥੇ ਜਾਣਾ। ਚੱਲ ਵਧੀਆ ਹੋ ਗਿਆ ਤੂੰ ਆ ਗਿਆ। ਦੱਸ ਕਿਵੇਂ ਆਇਆ ਸੀਗਾ?
ਮੈਂ ਕੁਛ ਨਹੀਂ ਮੰਮੀ, ਉਹ ਮਾਮੇ ਨੂੰ ਤਾਂ ਦੱਸਿਆ ਹੋਇਆ, ਮੈਂ ਕੱਲ ਆਇਆ ਫੋਨ ਕਰਿਆ ਦੀ, ਮਹਾ ਮੇਰੇ ਨਾ ਉਰੇ ਪੇਪਰ ਨੇ ਮਹੀਨੇ ਕੁ ਨੂੰ, ਵੀ ਉਰੇ ਮੈਂ ਤਿਆਰੀ ਕਰ ਲੂੰਗਾ, ਨਾਲੇ ਨੇੜੇ ਆ, ਮੈਨੂੰ ਨੇੜੇ ਪਊਗਾ, ਫਿਰ ਪੇਪਰਾਂ ਵੇਲੇ ਉਰੇ ਰਹਿ ਜੂਗਾ ਮਹਾ।
ਅੱਛਾ। ਚੱਲ ਕੋਈ ਨਾ, ਤੇਰਾ ਆਪਦਾ ਹੀ ਘਰ ਹੈ, ਭਾਵੇਂ ਮਹੀਨਾ ਰਹਿਣਾ ਮਹੀਨਾ ਰਹਿ, ਦੋ ਮਹੀਨੇ ਰਹਿਣੇ ਦੋ ਮਹੀਨੇ ਰਹਿ।
ਹਾਂ ਉਹ ਤਾਂ ਹੈ ਮੰਮੀ। ਔਰ ਕਿਵੇਂ ਵਧੀਆ ਲੰਘੀ ਜਾਂਦੀ ਜ਼ਿੰਦਗੀ?
ਹਾਂ, ਵਧੀਆ ਹੀ ਲੰਘਦੀ ਹੈ।
ਨਾ ਮਾਮਾ ਲੜਦਾ ਲੜਦਾ ਤਾਂ ਨਹੀਂ ਮਾਂ?
ਪਤਾ ਹੀ ਹੈ ਤੈਨੂੰ, ਪਤਾ ਤਾਂ ਹੈ, ਪੀ ਕੇ ਆ ਜਾਂਦਾ।
ਉਹ ਤਾਂ ਹੈ, ਕੂੰ ਖੁਸ਼ ਰੱਖਦਾ ਹੈ।
ਆਹੋ, ਵਧੀਆ ਹੀ ਹੈ। ਤੂੰ ਦੱਸ, ਰੋਟੀ ਰੂਟੀ ਖਾਣੀ, ਚਾਹ ਚੂਹ ਬਣਾਵਾਂ ਕੁਛ?
ਨਾ ਨਾ ਕੋਈ ਨਾ, ਪੀ ਲਾਂਗੇ ਬਸ, ਚਾਚੂ ਵੀ ਕਰ ਲਿਓ, ਟਾਈਮ ਤਾਂ ਹੋ ਰਿਹਾ। ਬਾਕੀ ਉਹ ਐ ਮਾਂ ਵੀ ਪਤਾ, ਉਹ ਤਾਂ ਪਤਾ ਹੀ ਹੈ ਮੈਨੂੰ ਵੀ ਦਾਰੂ ਪੀਣਾ ਤਾਂ ਹੈਗਾ, ਪਰ ਐਂ ਵੀ ਚੱਲ ਊਂ ਸੁਭਾਅ ਦਾ ਮਾੜਾ ਨਹੀਂ ਹੈਗਾ ਨਾ, ਮਨ ਚ ਪਾਪ ਨਹੀਂ ਹੈਗਾ ਉਹਦੇ।
ਉਹ ਹਾਂ ਹਾਂ, ਪਤਾ ਮੈਨੂੰ, ਮਨ 'ਚ ਤਾਂ ਉਹਦੇ ਬਿਲਕੁਲ ਵੀ ਪਾਪ ਨਹੀਂ ਹੈਗਾ, ਵਧੀਆ ਸੁਭਾਅ ਦਾ ਹੈ।
ਹੋਰ ਮੰਮੀ, ਉਹਦੀਆਂ ਗੱਲਾਂ ਦਾ ਨਾਲੇ ਉਹ ਵੀ ਗੁੱਸਾ ਨਾ ਮੰਨਿਆ ਕਰ, ਜੇ ਕੋਈ ਉਹ ਵੀ ਖਾਦੀ ਪੀਤੀ ਚ ਕਹਿੰਦਾ ਨਾ, ਐਂ ਟਾਲ ਦਿਆ ਕਰ ਵੀ, ਤੈਨੂੰ ਪਤਾ ਤਾਂ ਹੈਗਾ ਨਾ, ਜਵਾਕਾਂ ਵਾਂਗੂ ਤਾਂ ਹੈਗਾ ਉਹ ਵੀ।
ਆਹੋ ਆਹੋ, ਪਤਾ ਹੀ ਆ। ਚੱਲ ਤੂੰ ਬੈਠ, ਤੇਰਾ ਮਾਮਾ ਆਉਣ ਵਾਲਾ ਹੀ ਹੋਣਾ, ਮੈਂ ਚਾਹ ਧਰ ਦਿੰਨੀ ਆ।
ਨਾ ਠੀਕ ਹੈ ਮੰਮੀ, ਕੋਈ ਨਾ।
ਚੱਲ ਠੀਕ ਹੈ।
ਹੂੰ।
ਭੈਣ ਦੇ ਖਸਮ, ਲੋਕਾਂ ਦਾ ਕੀ ਬਣੂ ਯਾਰ। ਉਹਦਾ ਕਹਣਾ ਜਿਹਦੇ ਬੀਤਦੀ ਆ ਉਹਨੂੰ ਇਹ ਪਤਾ ਹੁੰਦਾ। ਮੈਂ ਕਿਹਾ ਦੀ ਦਸ ਮਿੰਟ ਚੱਲ ਸੱਤ 'ਚ ਜਾਂਦੇ ਆ ਤਾਂ ਤੂੰ ਖੇਡਾਂਗੇ, ਟਾਈਮ ਪਾਸ ਹੋ ਜੂ। ਮੇਰੇ ਸਾਲੇ ਗੱਲਾਂ ਵਿੱਚ ਦੀ ਗੱਲ ਕਹਿਣਗੇ ਜਿਹੜੀ ਦਿਲ ਤੇ ਲੱਗਦੀ ਹੈ। ਸਹੀ ਗੱਲ ਕਿਹਾ ਕਿਸੇ ਨੇ ਬਈ ਜ਼ਖਮਾਂ ਦੇ ਨੂਨ ਭੁਗਦੇ ਨੇ ਭੈਣ ਦੇ ਬੰਨੇ। ਇੱਕ ਉਹ ਭੈਣ ਦੇ ਖਸਮਾਂ ਦਾ ਹੁਣ ਘਰੇ ਕਿਹੜਾ ਜੀ ਕਰਦਾ ਜਾਣ ਨੂੰ, ਉਹ ਤਾਨੇ ਦੇ ਦੇ ਮਾਰਦਾ ਦੀ, ਤੂੰ ਦਵਾਈ ਲਿਆ, ਐਂ ਕਰ ਲੈ, ਆ ਡਾਕਟਰ ਲਵੇ ਵਗ ਜਾਂਦੇ। ਸਿਰ ਦੁਖਣ ਲ- ਕਦੇ ਕਦੇ ਤਾਂ ਐਂ ਜੀ ਕਰਦਾ ਵੀ ਮਰੇ ਜਾ ਕੁਛ ਖਾ ਕੇ ਭੈਣ ਦੇ ਖਸਮਾਂ ਦੀ। ਹੁਣ ਉਹ ਲਹੂ ਪੀਊਗੀ ਘਰੇ, ਬਾਹਰ ਲੋਕ ਨਹੀਂ ਟਿਕਣ ਦਿੰਦੇ, ਘਰੇ ਨਹੀਂ ਟਿਕਣ ਦਿੰਦੀ ਭੈਣ ਦੇ ਖਸਮਾਂ ਦੀ। ਚਲੋ ਏ ਮਣਾ ਉਹਨੂੰ ਬਲੱਡ ਵਧਾਇਆ, ਬਲੱਡ ਤਾਂ ਪਹਿਲਾਂ ਹੀ ਵੱਧ ਰਿਹਾ ਤੇਰਾ, ਘਰੀ ਚੱਲ ਜੇ ਦੋ।
ਕਦਾ ਨਹੀਂ ਸਮਝ।
ਓਹੋ, ਇੱਕ ਮੇਰੇ ਸਾਲੇ ਰੱਬ ਨੇ ਜੰਮੀ ਅੱਗ ਲਾ ਰੱਖੀ ਹੈ। ਆ ਕਿਹੜਾ ਪਿਆ ਓਏ ਹੈਂ?
ਆਹੋ,
ਓਹੋ, ਉਹ ਕਿਵੇਂ ਆ ਭਾਣਜਿਆ?
ਸਤਿ ਸ਼੍ਰੀ ਅਕਾਲ ਮੰਮਾ।
ਹੋਰ ਕਦੋਂ ਐ ਦੀ?
ਬਸ
ਮਹਾਨ ਕਿਤੇ ਚੋਰ ਚਾਰੇ ਵੜ ਗਿਆ।
ਹੋ ਗਿਆ, ਇਹਨੂੰ ਹੋ ਗਿਆ ਅੱਧਾ ਘੰਟੇ ਵਾਂਗੂ ਉੱਤੇ। ਤੇ ਉਹ ਆਪਣਾ ਤੂੰ ਤਾਂ ਮੇਰੇ ਨਾਲ ਬੜੀ ਚੰਗੀ ਕਰੀ ਹਨਾ।
ਅੱਛਾ, ਉਹ ਕੀ ਹੋ ਗਿਆ ਭਾਣਜਿਆ? ਮੈਂ
ਲੈ ਕਹਿੰਦਾ ਕੀ ਹੋ ਗਿਆ, ਕੱਲ ਦੇਖ ਤੈਨੂੰ ਮੈਂ ਫੋਨ ਕਰਿਆ ਤੀ ਵੀ ਮੈਂ ਆਉਂਗਾ ਰੇ ਪੇਪਰਾਂ ਦੀ ਤਿਆਰੀ ਕਰਨ ਹੈ, ਤੂੰ ਕਹਿੰਦਾ ਚੱਲ ਚੱਲ ਕੋਈ ਨਾ ਭਾਣਜੇ ਆ ਜੀ। ਮੈਂ ਕਿਹਾ ਚੱਲ, ਉੱਥੋਂ ਮੈਂ ਬੱਸ ਚੜਿਆ ਆਇਆ, ਮੈਂ ਮੋਟਰਸਾਈਕਲ ਲੈ ਕੇ ਨਹੀਂ ਆਇਆ। ਮੈਂ ਕਿਹਾ ਮੇਰਾ ਮਾਮਾ ਹੈ, ਮੈਨੂੰ ਅੱਡੇ ਤੇ ਚਾੜ ਲਿਆਊਗਾ। ਉੱਥੇ ਉਰੇ ਪਹੁੰਚਿਆ, ਮੁੜ ਕੇ ਫੋਨ ਹੀ ਨਹੀਂ ਚੱਕਿਆ। ਚੱਲ ਫੋਨ ਤਾਂ ਕਈ ਵਾਰੀ ਨਹੀਂ ਵੀ ਚੱਕਿਆ ਜਾਂਦਾ, ਵਾਪਸ ਕਰ ਲੈਂਦਾ ਫੋਨ ਮਾਮਾ।
ਉਹ ਤੈਨੂੰ ਕੀ ਦੱਸਾਂ ਭਾਣਜਿਆ, ਫੋਨ ਦੀ ਵੀ ਸੁਣ ਲੈ।
ਹੂੰ।
ਹੁਣ ਕਦੇ ਕਿਹਦਾ ਫੋਨ ਆ ਗਿਆ, ਕਦੇ ਕਿਹਦਾ ਆ ਗਿਆ। ਮੈਂ ਤਾਂ ਅੱਕ ਕੇ ਖੇਤ ਖੇਲ ਤੇ ਧਰ ਕੇ ਕੰਮ ਲੱਗ ਗਿਆ ਕਰਨਾ। ਮੈਂ ਕਿਹਾ ਵੱਜੀ ਜਾਂਦੇ ਜਿਹਦਾ ਬਈ ਦੁਬਾਰੇ ਮੈਥੋਂ ਆਏ ਨਹੀਂ ਲੱਗਿਆ, ਇਹ ਚ ਉਹ ਪੈਸੇ ਜੇ ਪੈਂਦੇ ਹੁੰਦੇ ਜਿਹੜੇ, ਉਹ ਨਹੀਂ ਪਵਾਏ ਗਏ ਮੈਥੋਂ, ਤਾਂ ਨਹੀਂ ਚੱਕਿਆ ਗਿਆ ਫੋਨ ਤਾਂ।
ਹਾਂ ਪੈਸੇ ਪੈ ਅੱਛਾ ਪੈਸੇ ਦਾ ਪਵਾ ਕੇ ਰੱਖਿਆ ਕਰ ਮਾਮਾ, ਐ ਨਹੀਂ ਪਤਾ ਕਿਹਦਾ ਕਦ ਫੋਨ ਆ ਜੇ। ਹੈਂ
ਓਏ ਕੀ ਕਰਾਂ ਯਾਰਾ, ਇੱਕ ਉਹੀ ਨਹੀਂ ਤੇਰੀ ਮਾਮੀ ਨਹੀਂ ਰੱਜਦੀ। ਮੈਨੂੰ ਪੰਜ ਸੌ ਵਾਲਾ ਪੈਕ ਪਵਾ ਦੇ, ਸਾਲ ਦਾ ਇਕੱਠੀ ਕਰਵਾ ਦੇ, ਮੈਂ ਦੱਸ ਇੰਨੇ ਪੈਸੇ ਕਿੱਥੋਂ ਲਿਆਵਾਂ?
ਮਾਮਾ ਗੁੱਸਾ ਤਾਂ ਮੰਨੀ ਨਾ, ਮੈਂ ਤੈਨੂੰ ਇੱਕ ਗੱਲ ਕਵਾਂ, ਪਰ ਮਾਮੀ ਤੋਂ ਯਾਦ ਕਰਾਤਾ, ਮਾਮੀ ਨੂੰ ਪੈ ਕੇ ਪਵਾਈ ਇਹਨੂੰ ਜਵਾਕ ਜਵੂਕ ਕਰ ਲੋ, ਜਵਾਕ ਨਹੀਂ ਹੋਇਆ।
ਮੇਰੇ ਸਾਲੇ ਦਾ ਹੁਣ ਸਾਰੇ ਵੀ ਇਹੀ ਗੱਲਾਂ ਲੱਗ ਗਿਆ।
ਓਏ ਮੈਂ ਤਾਂ ਐਂ ਕਹਿੰਦਾ ਤੀ, ਉਹ ਦੇਖ ਤਾਰੀ ਦਾ ਵਿਆਹ ਹੋਇਆ ਸੀ ਪਿਛਲੇ ਸਾਲ, ਆਪਾਂ ਗਏ ਤੇ ਹਨਾ, ਉਹਨੇ ਮੁੰਡਾ ਵੀ ਹੋ ਗਿਆ, ਐਤਕੀ ਲੋਹੜੀ ਮਨਾਉਣਗੇ। ਤੇ ਤੁਹਾਡੇ ਵਿਆਹ ਨੂੰ ਦੋ ਸਾਲ ਹੋ ਗਏ, ਦੇਖ ਲੈ ਮੇਰੀ ਵੀ ਦਾੜੀ ਮੁੱਛ ਆ ਗਿਆ ਨਾਲ ਨੂੰ, ਤੁਹਾਡੇ ਜਵਾਕ ਨਾ ਹੋਇਆ।
ਓਏ ਕੋਈ ਨਾ ਭਾਣਜਾ, ਸਾਡਾ ਕਿਹੜਾ ਜੀ ਨਹੀਂ ਕਰਦਾ ਵੀ ਰੱਬ ਸਾਨੂੰ ਜਵਾਕ ਦੇਵੇ।
ਉਹ
ਹੁਣ ਭਾਈ ਜਿੱਥੋਂ ਅਗਲਾ ਕਹਿੰਦਾ ਦੱਸ ਤਾਂ ਉੱਥੋਂ ਦਵਾਈ ਲਿਆਉਣੇ ਆ, ਸਾਡਾ ਕੀ ਖੋਟ ਹੈ ਚ ਹੁਣ।
ਉਹ ਤਾਂ ਡਾਕ ਡਾਕਟਰ ਕਿਤੋਂ ਵਧੀਆ ਪੁੱਛ ਲੈਣਾ, ਜਿੱਥੇ ਤਾਰੀ ਦੀ ਬਹੂ ਦਾ ਹੋਇਆ ਆ ਹੁਣ ਜਵਾਕ ਹੋਇਆ ਜਿੱਥੇ, ਉੱਥੋਂ ਡਾਕਟਰ ਪੁੱਛ ਲੈਂਦੇ ਆਪਾਂ।
ਓਹੋ ਉਹ ਭਾਣਜਾ ਗੱਲ ਸੁਣ ਲੈ, ਹੁਣ ਤੇਰੀ ਮਾਮੀ ਨੂੰ ਕਦੇ ਉਧਰੋਂ ਤੈਨੂੰ ਪਤਾ ਲੁੱਤੀਆਂ ਲਾਉਣ ਨੂੰ ਸੱਸਾਂ ਨੂੰ ਇੱਕੋ ਗੱਲ ਹੁੰਦੀ ਹੈ, ਕਹਿੰਦੇ ਜੇ ਉਹ ਸਹੀ ਹੋਵੇ ਕਾਹਨੂੰ ਘਰ ਪੱਟਿਆ ਜਾਵੇ ਕਿਸੇ ਦਾ।
ਹੂੰ ਹੂੰ ਹੂੰ
ਉਹ ਕਹਿੰਦੇ ਦੀ ਪੁੱਤ ਇਹਨੇ ਇੱਥੋਂ ਦਵਾਈ ਲਿਆਂਦੀ, ਤੁਸੀਂ ਇੱਥੋਂ ਲੈ ਕੇ ਦੇਖ ਲਓ। ਮੈਂ ਤਾਂ ਬਈ ਕੋਈ ਦਾਰਾ ਦਰਬਾਰਾ ਕੁਛ ਵੀ ਨਹੀਂ ਛੱਡਿਆ, ਕਿਹੜਾ ਡਾਕਟਰ ਹੈ ਜਿਹੜੇ ਲਵੇ ਮੈਂ ਗਿਆ ਨਹੀਂ। ਮੈਂ ਤਾਂ ਉਹਦੇ ਗਲੀਓਂ ਵਗ ਚੱਲਦੇ ਤੇ ਮਗਰ ਮੈਂ ਚੱਲ, ਜੇ ਨਹੀਂ ਤੁਰਦਾ ਫਿਰ ਕਲੇਸ਼ ਖੜਾ ਕਰਦੀ ਐ।
ਬੁੜੀਆਂ ਦਾ ਕਲੇਸ਼ ਊਂ ਵੀ ਆਮ ਹੀ ਹੈ, ਮਾੜੀ ਜਿਹੀ ਕੋਈ ਗੱਲ ਊਂ ਵੀ ਕਲੇਸ਼ ਕਰ ਲੈਣਗੇ, ਗੱਲ ਨੂੰ ਬਹਿ ਕੇ ਟਕੇ ਨਾਲ ਸੁਣਦੀਆਂ ਨਹੀਂ, ਕਲੇਸ਼ ਹੀ ਦੱਬੀ ਰੱਖਦੀਆਂ ਨੇ।
ਉਹ ਤਾਂ ਹੀ ਦਾ ਭਾਣਜੇ ਆਪਾਂ ਤਾਂ ਤੜਕੀ ਲੰਘ ਜਾਣੇ ਆ, ਹੱਥ ਨੇ ਘਰੇ ਵੜਦੇ ਆ, ਜੇ ਘਰੇ ਬਹਿਣੇ ਆ ਇਹਦੀ ਕਿਚ ਕਿਚ ਨਹੀਂ ਮੁੱਕਦੀ। ਜਵਾਕ ਨਹੀਂ ਹੋਇਆ, ਮੈਂ ਦੱਸ ਕੀ ਰੱਬ ਨੂੰ ਕਹਿੰਦਾ ਬਈ ਸਾਡੇ ਉਰੇ ਡੇਗਦੇ ਵਿਹੜੇ ਜਾ।
ਉਹ ਤਾਂ ਹੈ, ਬੰਦੇ ਦੇ ਹੱਥ ਥੋੜੀ ਹੁੰਦਾ ਜੋ ਕੁਛ।
ਮੇਰਾ ਕਿਹੜਾ ਜੀ ਨਹੀਂ ਕਰਦਾ ਹੁਣ, ਐਂ ਦੱਸ ਤੂੰ।
ਹੂੰ ਨਾ ਸਹੀ ਗੱਲ ਆ ਮਾਮਾ।
ਓਹੋ ਗੱਲਾਂ ਗੱਲਾਂ 'ਚ ਮੈਂ ਵੀ ਭੁੱਲ ਗਿਆ, ਚਾਹ ਪਾਣੀ ਪੀ ਲਿਆ ਤੈਂ?
ਮੈਂ ਤਾਂ ਪੀ ਲਿਆ ਮਾਮਾ। ਹਾਂ ਤੂੰ ਪੀ ਲੈ, ਅੰਦਰ ਜਾ ਕੇ ਜਾ ਪੀ ਲੈ। ਮੰਮੀ ਕਹਿੰਦੀ ਉਦੋਂ ਕਹਿੰਦੀ ਮਾਮਾ ਆਉਣ ਵਾਲਾ, ਚਾਚੂ ਕਰ ਲੈਣੀ ਆ।
ਅੱਛਾ ਉਹ ਤਾਂ ਚੱਲ ਠੀਕ ਆ, ਹੁਣ ਤੂੰ ਉਰੀ ਰਹੇਂਗਾ?
ਹਾਂ ਮੈਂ ਤਾਂ ਮਹੀਨਾ ਰਹੂੰਗਾ ਉਰੇ,
ਅੱਛਾ ਚੱਲ ਕੋਈ ਪੜ੍ਹਾਈ ਤਾਂ ਵਧੀਆ ਚੱਲਦੀ ਐ।
ਬਸ ਚੱਲੀ ਜਾਂਦੀ ਹੈ ਵਧੀਆ ਆ ਹੁਣ।
ਓਏ ਕੰਜਰ ਦਿਆ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਹੁਣ ਸਾਡੇ ਵਰਗੇ ਉਦੋਂ ਬਥੇਰੇ ਕਹਿੰਦੇ ਸਾਨੂੰ ਸਾਡੇ ਮਾਂ ਪਿਓ ਵੀ ਪੜ੍ਹ ਲਓ ਕੋਈ ਕੰਮਕਾਰ ਮਿਲ ਜੂ।
ਹੂੰ ਹਾਂ ਹਾਂ
ਹੁਣ ਖੇਤੀਆਂ 'ਚ ਧੱਕੇ ਖਾਂਦੇ ਫਿਰਦਾ, ਵਧੀਆ ਰਹੇਗਾ ਪੜ੍ਹ ਲੈ, ਨੌਕਰੀ ਮਿਲ ਜੂਗੀ,
ਮਾਮਾ ਦੇਖ, ਮੈਂ ਤਾਂ ਆਪਦੇ ਵੱਲੋਂ ਪੂਰੀ ਤਿਆਰੀ ਕਰ ਰਿਹਾ, ਜੇ ਹੁਣ ਅੱਗੇ ਨੌਕਰੀ ਮਿਲੂਗੀ ਉਹ ਰੱਬ ਆਸਰੇ ਹੈ।
ਉਹ ਸਭ ਕੁਝ ਮਿਲ ਜੂ, ਉਹਦੇ ਨਾਲ ਸਾਡਾ ਨਾਂ ਵੀ ਬਣੂ। ਦੇਖ ਵੀ ਉਹ ਫਲਾਣੇ ਦਾ ਉਹ ਹੈ, ਫਲਾਣੇ ਦਾ ਭਾਣਜਾ ਹੈ, ਫਲਾਣੇ ਦਾ ਮੁੰਡਾ ਹੈ, ਕਿੰਨੀ ਇੱਜ਼ਤ ਵਧੂ ਸਾਡੀ।
ਹੂੰ ਹੂੰ ਹਾਂ ਹਾਂ
ਕੋਈ ਨਾ ਤੂੰ ਮਨ ਲਾ ਕੇ ਪੜ੍ਹਿਆ ਕਰ, ਤੂੰ ਜੰਮੀ ਨਾ ਪਰਵਾਹ ਕਰ, ਕੋਈ ਤੈਨੂੰ ਉਰਾ ਪਰਾ ਰਹਿਣ ਦੀ ਲੋੜ ਨਹੀਂ, ਆਪਣੇ ਸੁੱਖ ਨਾਲ ਘਰ ਹੈ, ਹੱਥ ਨੇ ਉਰੀ ਆਉਣਾ, ਇੱਥੇ ਹੀ ਰੋਟੀ ਪਾਣੀ ਖਾਣਾ ਤੈਂ।
ਨਾ ਨਾ ਕੋਈ ਚੱਕਰ ਨਹੀਂ ਮਾਮਾ, ਤਾਂ ਹੀ ਤਾਂ ਆਇਆ ਤੈਨੂੰ, ਤਾਂ ਹੀ ਤਾਂ ਫੋਨ ਕਰਿਆ ਤੇ ਉਦੋਂ।
ਆਹੋ ਨਾ ਕੋਈ ਨਾ ਠੀਕ ਆ, ਪੜ੍ਹ ਲੈ ਤੂੰ।
ਚੱਲ ਠੀਕ ਹੈ, ਮੈਂ ਤਾਂ ਪੜ੍ਹਦਾ। ਹੂੰ।
ਇਹ ਵੀ ਹੁਣ ਉਰੀ ਸਿਆਪਾ ਲੱਗ ਗਿਆ ਮੇਰੇ ਸਾਲੇ ਦਾ, ਕਹਿੰਦਾ ਮਹੀਨਾ ਉਰੀ ਰਹੂੰ, ਦੱਸ ਕੀ ਕਰੂ ਬੰਦਾ।
ਮੈਂ ਤਾਂ ਕੰਮ ਕਰਨ ਲੱਗੀ ਸੀਗੀ, ਤੈਨੂੰ ਮੈਂ ਬਾਅਦ ਚ ਕਰਦੀ ਆ।
ਆਹ ਕੰਮ ਨੂੰ ਕਿਹੜੇ ਡੱਕੇ ਤੋੜਦੀ ਐ ਤੂੰ, ਅਗਲੇ ਨੂੰ ਦੱਸ ਦੇ ਮੈਂ ਤਾਂ ਵਿਹਲੀ ਆ, ਸਾਰਾ ਦਿਨ ਫੋਨ ਤੇ ਲੱਗੀ ਰਹਿਣੀ ਆ।
ਵਾਹ ਓਏ ਤੇਰੇ ਵਾਹ, ਫੋਨ ਵੇਲੇ ਤਾਂ ਚੁੱਪ ਹੋ ਜਾਇਆ ਕਰ ਘੱਟੋ ਘੱਟ।
ਮੈਨੂੰ ਐਂ ਦੱਸ ਨੀ, ਇਹ ਵਿਕ ਕਿੰਨੇ ਕੁ ਦਾ ਜਾਊ? ਮੈਂ ਵੇਚਣਾ ਮੈਨੂੰ।
ਆਹੋ ਆਹੋ, ਵੇਚ ਦੇ ਇਹਨੂੰ, ਤੈਨੂੰ ਤਾਂ ਦੁੱਖ ਦਿੰਦਾ ਇਹ। ਤੂੰ ਜਦ ਵੇਖੋ ਮੇਰੇ ਫੋਨ ਮਗਰ ਹੀ ਪਿਆ ਰਹਿੰਦਾ।
ਓਏ ਹੋਰ ਕਿਹਦੇ ਮਗਰ ਪਵਾਂ? ਤੁਸੀਂ ਸਾਲੇ ਮੇਰੇ ਮਗਰ ਪਏ ਰਹਿੰਦੇ ਹੋ। ਆ ਚੱਕ ਨਾਲੇ ਤੇਰਾ ਡਿੱਕਰਾ ਕਿੱਧਰ ਹੀ ਨਹੀਂ ਮੈਂ ਵੇਚਣ ਜਾਂਦਾ, ਤੇਰੀ ਜਾਨ ਨਹੀਂ ਨਿਕਲ ਜੂ। ਲੈ ਯਾਰ ਬਾਕੀ ਗੱਲਾਂ ਛੱਡ, ਚਾਹ ਦੀ ਘੁੱਟ ਪਿਲਾ ਮੈਨੂੰ।
ਆਪੇ ਜਾ ਕੇ ਲੈ ਲੈ, ਤੂੰ ਤਾਂ ਮੇਰਾ ਸਿਰ ਦੁਖਣ ਲਾ ਦਿੱਤਾ।
ਕਿਉਂ ਮੇਰੇ ਇੰਨੇ ਦਿਨ ਮਾੜੇ ਆ ਗਏ ਵੀ ਚਾਹ ਵੀ ਮੈਂ ਆਪ ਚੱਕ ਕੇ ਪੀਵਾਂ? ਚਾਹ ਦੀ ਘੁੱਟ ਲਿਆ ਕੇ ਦੇ।
ਨਾ, ਆਪੇ ਜਾ ਕੇ ਲੈ ਲੈ ਚਾਹ, ਮੇਰੇ ਤੋਂ ਨਹੀਂ ਦਿੱਤੀ ਜਾਂਦੀ ਚਾਹ ਚੂ। ਨਾਲੇ ਉਦੋਂ ਤਾਂ ਬੁੜਕ ਕੇ ਗਿਆ ਸੀਗਾ ਮੈਨੂੰ ਹੈ ਇੰਨਾ, ਹੁਣ ਹੁਣ ਮੇਰੇ ਤੋਂ ਚਾਹਾਂ ਮੰਗਦਾ।
ਓਹੋ ਛੱਡ ਦੇ ਯਾਰ ਉਹ ਗੱਲ, ਮੈਂ ਮੰਨਦਾ ਚੱਲ ਮੈਥੋਂ ਗਲਤੀ ਹੋ ਗਈ। ਮੈਂ ਤੇਰੇ ਨਾਲ, ਤੂੰ ਵੀ ਯਾਰ ਹੋਰੇ ਗੱਲਾਂ ਲੈ ਕੇ ਬਹਿ ਜਨੇ ਫਿਰ ਸਾਰਾ ਦਿਨ, ਮੈਂ ਭੜਕ ਜਾਣਾ। ਮੇਰਾ ਕਿਹੜਾ ਜੀ ਕਰਦਾ ਵੀ ਮੈਂ ਤੇਰੇ ਨਾਲ ਲੜਾਂ।
ਫਿਰ ਮੇਰੇ ਤੇ ਗੁੱਸਾ ਕੱਢਣਾ ਹੁੰਦਾ ਹਰ ਵਾਰ, ਮੈਨੂੰ ਇਹ ਦੱਸ ਦੇ ਤੂੰ।
ਹੋਰ ਗੁੱਸਾ ਮੈਂ ਗਵਾਂਢੀਆਂ ਦੇ ਕੱਢਣ ਜਾਵਾਂ ਹੁਣ?
ਚੱਲ ਛੱਡ, ਮੈਂ ਤੈਨੂੰ ਗੱਲ ਦੱਸਣੀ ਸੀ ਇੱਕ।
ਕੀ ਦੱਸੇਂਗੀ ਹੁਣ ਤੂੰ?
ਸੁਣਨੀ ਹੈ ਕਿ ਨਹੀਂ ਸੁਣਨੀ, ਪਹਿਲਾਂ ਐਂ ਦੱਸ।
ਪਹਿਲਾਂ ਕਿਹੜਾ ਤੇਰੀਆਂ ਸੁਣਦਾ ਨਹੀਂ।
ਫਾਇਦੇ ਦੀ ਗੱਲ ਹੈ।
ਆਹੋ ਦੱਸ।
ਤੈਨੂੰ ਪਤਾ ਮੈਂ ਨਾ ਸੁੱਖਾ ਸੁੱਖਣ ਲੱਗ ਗਈ, ਹੁਣ ਆ ਸਾਡੇ ਨਾ ਛੇਤੀ ਜਵਾਕ ਹੋ ਜਾਊਗਾ।
ਆਹੋ ਉਹ ਇਹਦੀ ਨਹੀਂ ਸਾਧਾਂ ਕੋਲ ਜਾਣ ਲੱਗ ਗਈ।
ਵੇ ਕਾਹਨੂੰ ਓਏ, ਦੇਖ ਤੂੰ ਮੇਰੀ ਗੱਲ ਨਹੀਂ ਪੂਰੀ ਸੁਣਦਾ, ਪਹਿਲੇ ਹੀ ਭੜਕਣ ਲੱਗ ਜਾਂਦਾ।
ਮੇਰੇ ਸਾਲੇ ਦੀ। ਹਾਂ ਸੁਣਾ।
ਗੱਲ ਐ, ਮੈਂ ਨਾ ਸੁੱਖਾ ਸੁੱਖਦੀ ਹਾਂ। ਇਹ ਨਾ ਮਤਲਬ ਐ ਹੁੰਦਾ ਹਫਤੇ 'ਚ ਇੱਕ ਵਾਰੀ ਸੁੱਖਣੀ ਹੁੰਦੀ ਹੈ, ਵੀ ਜਾਣਾ ਹੁੰਦਾ ਹਰ ਹਫਤੇ ਹਫਤੇ।
ਕਿੱਥੇ ਜਾਨੀ ਐ ਪਹਿਲਾਂ ਇਹ ਦੱਸ, ਸੁੱਖ ਕਿੱਥੇ ਸੁੱਖਦੀ ਐ ਤੂੰ?
ਹਫਤੇ 'ਚ ਨਾ ਇੱਕ ਵਾਰੀ ਜਾਣਾ ਹੁੰਦਾ।
ਕਿੱਥੇ ਜਾਨੀ ਐ ਤਾਂ ਦੱਸ ਦੇ ਫਿਰ ਮੈਨੂੰ।
ਆਪਣੇ ਨਾ ਇੱਕ ਡੇਰਾ ਉਰੇ, ਉੱਥੇ ਨਾ ਜਿਹੜਾ ਵੀ ਜਾਂਦਾ ਨਾ ਉਹਦੀ ਸਾਰੀ ਮੰਨਤ ਪੂਰੀ ਹੁੰਦੀ ਹੈ।
ਡੇਰਾ? ਡੇਰੇ ਜਿਹੋ ਜਿਹਾ ਕੌਣ ਆ ਗਿਆ ਉੱਥੇ?
ਉੱਥੇ ਨਾ ਇੱਕ ਸਾਧ ਬਹਿੰਦਾ, ਉਹ ਸਿਆਣਾ ਹੈ, ਉਹ ਵਧੀਆ ਗੱਲਾਂ ਦੱਸਦਾ। ਨਾਲੇ ਉੱਥੇ ਕਿੰਨਿਆਂ ਜਣਿਆਂ ਦੀ ਮੰਨਤ ਪੂਰੀ ਹੋਈ ਹੈ। ਮੈਨੂੰ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਤੂੰ ਵੀ ਜਾਇਆ, ਤੇਰੇ ਛੇਤੀ ਜਵਾਕ ਹੋ ਜਾਊਗਾ।
ਉਹ ਫੱਟੇ ਮੂੰਹ ਤੇਰੇ, ਮੈਂ ਹੁਣ ਤੈਨੂੰ ਕੀ ਆਖਾਂ। ਉਹ ਭੈਣ ਦੇ ਖਸਮਾਂ ਦੀ ਏ, ਉਹ ਜਿਹੜਾ ਘਰੋਂ ਭੱਜ ਲਾਦਾ ਉਹੀ ਪਾ ਲੈਦਾ ਝੋਲਾ ਅੱਜ ਕੱਲ੍ਹ ਚੱਕ ਕੇ। ਜਿਹੇ ਜਿਹੇ ਹੁਣ ਆਪਦੀ ਦਾ ਜਵਾਕ ਜੰਮ ਲੈਣ, ਤੈਨੂੰ ਲੁੱਟ ਕੇ ਖਾ ਜੂ ਤੇਰਾ ਸਾਰਾ ਘਰ ਆ। ਹਾਲੀ ਠੁੱਕਦਾਰੀ ਦੀ ਹੋਈ ਐ।
ਵੇ ਲੁ ਵੇ ਲੁੱਟ ਕੇ ਤਾਂ ਤਾਂ ਖਾਊਗਾ, ਇੱਕ ਰੁਪਈਆ ਨਹੀਂ ਲੈਂਦਾ ਉਹ।
ਆਹੋ ਤੇਰੇ ਵਰਗੀ ਨੂੰ ਐਂ ਦਿੰਦਾ ਹੁੰਦਾ ਪੰਪ ਪਹਿਲਾਂ ਪਹਿਲਾਂ, ਹਾਲੀ ਉਹਦੀ ਹੋਈ ਐ ਉਹ।
ਵੇ ਮੇਰੇ ਨਾਲ ਦੀ ਨਾਲ ਦੀ ਗਈ ਸੀਗੀ, ਇੱਕ ਰੁਪਈਆ ਨਹੀਂ ਲਿੱਤਾ ਅੱਜ ਤੱਕ ਉਹਨੇ, ਨਾਲੇ ਉਹਦੇ ਮੁੰਡਾ ਹੋਇਆ।
ਆਹੋ ਮੁੰਡਾ ਹੋਇਆ ਭੈਣ ਦੇ ਖਸਮਾਂ।
ਵੇ ਆਹ ਆਪਣੀ ਗਵਾਂਢਣ ਨਹੀਂ ਹੈਗੀ, ਇਹ ਜਾਂਦੀ ਸੀਗੀ ਉਹਦੇ ਕੋਲੇ। ਤੈਨੂੰ ਪਤਾ ਤਾਂ ਹੈ ਇਹਦੇ ਜਵਾਕ ਨਹੀਂ ਹੁੰਦਾ ਸੀਗਾ, ਹੁਣ ਸੁੱਖ ਨਾਲ ਮੁੰਡਾ ਹੈ, ਨਾਲੇ ਉਹ ਫਲ ਪਾਉਂਦਾ ਹੈ। ਆਪਣੇ ਵੀ ਛੇਤੀ ਮੁੰਡਾ ਹੋ ਜਾਊਗਾ।
ਅੱਛਾ ਠੀਕ ਹੈ, ਫਿਰ ਤਾਂ ਉਹ ਬਾਬੇ ਨੂੰ ਮੈਂ ਜ਼ਰੂਰ ਮਿਲ ਕੇ ਆਉਂਗਾ।
ਵੇ ਨਹੀਂ ਨਹੀਂ, ਉਹ ਤਾਂ ਹਫਤੇ 'ਚ ਇੱਕ ਵਾਰ ਆਉਂਦਾ, ਉਹ ਤਾਂ ਉਹਨਾਂ ਨੂੰ ਹੀ ਬੁਲਾਉਂਦਾ ਜਿਨ੍ਹਾਂ ਦੇ ਜਵਾਕ ਨਹੀਂ ਹੁੰਦਾ। ਨਾਲੇ ਉੱਥੇ ਸਾਰੀਆਂ ਔਰਤਾਂ ਹੀ ਜਾਂਦੀਆਂ ਨੇ।
ਕਿਉਂ ਮੇਰੇ ਸਾਲੇ ਦੀ ਏ ਬੰਦੇ ਕੀ ਅਸੀਂ ਉਹਦੇ ਚੁੰਡੀਆਂ ਵੱਢਦੇ ਆ।
ਮੇਰੀ ਸੁਣ ਗੱਲ, ਉਹ ਜਿਹੜਾ ਹੈਗਾ ਨਾ, ਔਰਤਾਂ ਨੂੰ ਹੀ ਮਿਲਦਾ, ਤੇ ਨਾਲੇ ਜੇ ਤੂੰ ਮਿਲਣਾ ਨਾ, ਉੱਥੇ ਇੱਕ ਬਾਬਾ ਹੋਰ ਬਹਿੰਦਾ, ਉਹਨੂੰ ਮਿਲੇ ਜਾ ਕੇ।
ਆਹੋ ਚੱਲ ਟਾਈਮ ਪਾਸ ਹੀ ਕਰਨਾ, ਮੈਂ ਤਾਂ ਚਾਰ ਮਿੰਟ ਉਹਦੇ ਨਾਲ ਮਾਰਿਆ ਹੂੰ ਗੱਲਾਂ। ਚੱਲ ਯਾਰ, ਨਾਲੇ ਜ਼ਿਆਦੇ ਭਕਾਈ ਨਾ ਮਾਰ, ਸਿਰ ਦੁਖਣ ਲੈ ਰਿਹਾ, ਚਾਹ ਦੀ ਘੁੱਟ ਪਿਲਾ ਦੇ।
ਆਹੋ, ਮੈਂ ਤਾਂ ਭਕਾਈ ਮਾਰਦੀ ਆ, ਤੈਨੂੰ ਚੱਜ ਦੀ ਗੱਲ ਦੱਸਦੀ ਆ ਤੇ ਤੈਨੂੰ ਭਕਾਈ ਲੱਗਦੀ ਐ।
ਉਹ ਚੰਗਾ ਜੀ, ਚਾਹ ਪਿਲਾ ਦਿਓ, ਚਾਹ ਪਿਲਾ ਦਿਓ। ਹੁਣ ਤਾਂ ਖੁਸ਼ ਹੈ?
ਚੰਗਾ ਚੰਗਾ, ਆਹੋ।
ਚਾਹ ਲਿਆ ਦਿਓ ਜੀ।
ਵੇਖ, ਚੱਲ ਚੰਗਾ, ਚਾਹ ਲਿਆਉਣੀ ਆ, ਨਾਲੇ ਮੈਂ ਸਬਜ਼ੀ ਬਣਾਉਣੀ ਆ, ਰੋਟੀ ਵੀ ਖਾ ਲਈ ਹੁਣ।
ਦੇਖ ਮੇਰੇ ਸਾਲੇ ਦੀ ਜੀ ਤੇ ਕਿਵੇਂ ਖੁਸ਼ ਹੁੰਦੀ ਹੈ ਜਦੋਂ ਤੂੰ ਬੁੜਕ ਬੁੜਕ ਪੈਂਦੀ ਆ ਉਦੋਂ। ਇੱਕ ਮੇਰੇ ਸਾਲੇ ਦਾ ਇੱਕ ਆ ਵੀ ਸਿੱਖਣਾ ਪਊਗਾ ਵੀ ਕਿੱਥੋਂ ਚੱਲਦਾ, ਪਤਾ ਨਹੀਂ ਕਿਵੇਂ ਆਏ ਹੱਥ ਮਰੀ ਜਾਊ ਤੇ ਸਾਰਾ ਦਿਨ। ਚੱਲ ਛੱਡ ਪਰੇ, ਸੌਂ ਜਾ ਘੰਟਾ ਯਾਰ।
ਆ ਲੈ ਚਾਹ।
ਕੋਈ ਨੀ।
ਹੋਰ ਤੇਰਾ ਜੀ ਲੱਗ ਗਿਆ ਉਰੇ?
ਲੈ ਮਾਮੀ ਜੀ ਕਿਉਂ ਨਹੀਂ ਲੱਗੂਗਾ, ਤੁਸੀਂ ਆਪ ਇੰਨੇ ਚੰਗੇ ਹੋ, ਮਾਮਾ ਕਿੰਨਾ ਚੰਗਾ ਹੈ। ਜੀ ਤਾਂ ਉੱਥੇ ਨੀ ਲੱਗਦਾ ਹੁੰਦਾ ਜਿੱਥੇ ਉੱਪਰ ਹੀ ਥਾਂ ਹੈ, ਇਹ ਤਾਂ ਆਪਦਾ ਘਰ ਹੈ।
ਆਹੋ, ਤੇਰਾ ਆਪਦਾ ਹੀ ਘਰ ਹੈ ਨਾ, ਤੈਨੂੰ ਅਸੀਂ ਕਦੇ ਪਰਾਇਆ ਮੰਨਿਆ ਸੀ ਕਦੇ?
ਹੂੰ। ਨਾ ਨਾ ਮਾਮੀ, ਤਾਂ ਹੀ ਤਾਂ ਉਰੇ ਆਉਣੇ ਆ।
ਹੋਰ ਪੜ੍ਹਾਈ ਪੜੂਈ ਕਿਵੇਂ ਚੱਲ ਰਹੀ ਹੈ?
ਬਸ ਹੁਣੇ ਪੜ੍ਹ ਕੇ ਹਟਿਆ ਦੀ, ਮੈਂ ਕਿਹਾ ਚੱਲ ਸਾਰਾ ਦਿਨ ਵੀ ਪੜ੍ਹਿਆ ਜਾਂਦਾ, ਸਰ ਦੁਖਣ ਲੱਗ ਜਾਂਦਾ, ਮੈਂ ਕਿਹਾ ਚੱਲ ਦੋ ਮਿੰਟ ਰੈਸਟ ਕਰ ਲਈਏ।
ਅੱਛਾ, ਹੋਰ ਪੇਪਰ ਪੂਪਰ ਵਧੀਆ ਹੋ ਰਹੇ ਨੇ?
ਪੇਪਰ ਦਾ ਹਾਲੇ ਮਾਮੀ ਪਿਆ ਨਾ ਟਾਈਮ, ਉਹ ਤੋਂ ਪਹਿਲਾਂ ਤਾਂ ਹੋ ਗਏ ਤੇ ਪੇਪਰਾਂ ਦਾ ਪਿਆ ਟਾਈਮ, ਤਿਆਰੀ ਚੱਲ ਰਹੀ ਹਾਲੇ ਤਾਂ।
ਆਹੋ ਆਹੋ, ਵਧੀਆ ਮਨ ਲਾ ਕੇ ਪੜ੍ਹਾਈ ਕਰੀ, ਇਹ ਨਾ ਹੋਵੇ ਤੇਰੇ ਘਰ ਦੇ ਕੱਲ੍ਹ ਨੂੰ ਮੈਨੂੰ ਲਾਂਭੇ ਦੇਣ, ਇਹ ਨਾ ਹੋਵੇ ਮੈਨੂੰ ਲਾਂਭੇ ਦੇਣ ਕੱਲ੍ਹ ਨੂੰ।
ਨਾ ਨਾ ਮੰਮੀ, ਸੋਨੂੰ ਕਾਹਨੂੰ ਲਾਂਭੇ ਦੇਣਗੇ ਹੈਂ, ਕੋਈ ਟੈਨਸ਼ਨ ਨਾ ਲਓ ਤੁਸੀਂ।
ਹਾਂ, ਧਿਆਨ ਰੱਖਿਆ ਕਰ ਨਾਲੇ ਆਪਦਾ।
ਹੂੰ।
ਹੋਰ ਫੀਸ ਫੂਸ ਭਰ ਦਿੱਤੀ ਸੀ ਆਪਦੀ?
ਹਾਂ, ਫੀਸ ਤਾਂ ਮੰਮੀ ਹੋਰਾਂ ਨੇ ਉਹਦੀ ਭਰਤੀ ਤੀ।
ਅੱਛਾ, ਫਿਰ ਆ ਪੈਸੇ ਗਿਣੀ ਜਾਂਦਾ, ਕਾਹਦਾ ਹਿਸਾਬ ਲਾਉਣਾ?
ਸਿਆਬ ਤਾਂ ਕਰਨ ਲਾਉਣਾ ਮੰਮੀ, ਇਹ ਤਾਂ ਨਾ ਆਹ ਹੁਣ ਉਰੇ ਮਹੀਨਾ ਰਹੂੰਗਾ, ਉਰੇ ਖਰਚਾ ਪਾਣੀ ਡੇਲੀ ਆਉਣਾ ਜਾਣਾ ਉੱਥੇ ਹੋਰ ਬਾਹਰ ਅੰਦਰ, ਉਹਦੇ ਵਾਸਤੇ ਦਿੱਤੇ ਤੇ ਖਰਚਾ ਘਰਦਿਆਂ ਨੇ।
ਅੱਛਾ ਅੱਛਾ, ਹੋਰ ਘਰਦਿਆਂ ਨਾਲ ਗੱਲ ਹੋਈ ਸੀ ਤੇਰੀ?
ਹੂੰ। ਹਾਂ, ਮੰਮੀ ਹੋਰਾਂ ਨਾਲ ਹੋ ਗਈ ਤੀ ਗੱਲ, ਦੱਸਤਾ ਜੀ ਮੈਂ ਪਹੁੰਚ ਗਿਆ। ਬਾਕੀ ਕਹਿੰਦੇ ਜੀ ਬਸ ਮਨ ਲਾ ਕੇ ਪੜ੍ਹੀ, ਤੁਹਾਡੇ ਵਾਲੀ ਗੱਲ। ਮੈਂ ਕਿਹਾ ਕੋਈ ਨਾ, ਧਿਆਨ ਰ- ਲਾ ਕੇ ਪੜੂੰਗਾ ਪੂਰਾ।
ਹੋਰ ਭਲੇ ਲਈ ਕਹਿੰਦੇ ਆ ਤੇਰੇ।
ਹੂੰ।
ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਐਵੇਂ ਸੰਗੀ ਨਾ ਦੱਸ ਦਿਆ ਕਰੀ।
ਨਾ ਨਾ, ਠੀਕ ਹੈ ਮੰਮੀ, ਕੋਈ ਨਾ।
ਮੈਂ ਨਾ ਇਹ ਕਹਿੰਦੀ ਸੀਗੀ, ਮੈਨੂੰ ਨਾ ਇੱਕ ਹੈਲਪ ਚਾਹੀਦੀ ਸੀ ਤੇਰੀ।
ਹਾਂ। ਕੀ?
ਮੈਂ ਨਾ ਤੇਰੇ ਨਾਲ ਐਂ ਗੱਲ ਕਰਨੀ ਸੀ, ਮੈਨੂੰ ਨਾ ਤੇਰੀ ਇੱਕ ਹੈਲਪ ਚਾਹੀਦੀ ਸੀਗੀ। ਐਵੇਂ ਤੂੰ ਮਾਮੇ ਨਾਲ ਗੱਲ ਨਾ ਕਰੀ, ਮੈਂ ਤਾਈਓ ਤੈਨੂੰ ਦੱਸਾਂਗੀ।
ਕੋਈ ਨਾ ਮਾਮੀ, ਤੂੰ ਟੈਨਸ਼ਨ ਨਾ ਲੈ, ਮੈਂ ਮਾਮੀ ਨੂੰ ਦੱਸਦਾ। ਤੂੰ ਮੈਨੂੰ ਦੱਸ ਕੀ ਚਾਹੀਦਾ ਤੈਨੂੰ।
ਹੋਰ ਤੈਨੂੰ ਪਤਾ ਫਿਰ ਬਾਅਦ ਚ ਮਾਮਾ ਮੇਰੇ ਨਾਲ ਹੀ ਲੜੂਗਾ।
ਨਾ ਨਾ, ਤੂੰ ਮੈਨੂੰ ਦੱਸ ਤਾਂ।
ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀਗੇ। ਤੇਰਾ ਮਾਮਾ ਤੈਨੂੰ ਪਤਾ ਤਾਂ ਹੈ ਦਾਰੂ ਪੀਂਦਾ, ਮੈਨੂੰ ਤਾਂ ਇੱਕ ਪੰਜੀ ਨਹੀਂ ਦਿੰਦਾ।
ਓਹੋ ਮਾਮੀ, ਐਂ ਤਾਂ ਮਾਮੀ ਕੋਲ ਪੈਸੇ ਹੁੰਦੇ ਨੇ, ਤੂੰ ਇੱਕ ਵਾਰ ਕਹਿ ਕੇ ਤੇ ਦੇਖ, ਦੇਊਗਾ।
ਵੇ ਕਿੰਨੀ ਵਾਰ ਕਹਿ ਦਿੱਤਾ, ਮੈਨੂੰ ਤਾਂ ਬਹਾਨੇ ਮਾਰਦਾ ਰਹਿੰਦਾ, ਕੱਲ੍ਹ ਦੇ ਦੂੰ, ਪਰਸੋਂ ਦੇ ਦੂੰ, ਨਿੱਤ ਤਾਂ ਪੀ ਕੇ ਆ ਜਾਂਦਾ।
ਮਾਮੀ, ਉਹਦੇ ਉਹ ਚੱਕ ਚੈੱਕ ਕਰਿਆ ਕਰ ਪਰਸ ਪੁਰਸ, ਹੁੰਦੇ ਨੇ ਉਹਦੇ ਕੋਲ ਪੈਸੇ, ਉਹਨੂੰ ਕਹਿ ਕੇ ਦੇਖ, ਦੇਊਗਾ। ਐਂ ਕਿਉਂ ਨਹੀਂ ਆਏਗਾ? ਤੇ ਡਰਦੀ ਆ ਤੂੰ, ਫਿਰ ਵੀ ਤੇਰੇ ਘਰ ਵਾਲਾ ਹੈ।
ਵੇ ਜੇ ਦੇ ਵੇ ਜੇ ਦਿੰਦਾ ਹੁੰਦਾ ਮੈਂ ਤੈਨੂੰ ਕਾਹਨੂੰ ਕਹਿੰਦੀ। ਬਾਕੀ ਚੱਲ ਤੇਰੀ ਮਰਜ਼ੀ ਹੈ।
ਓਹੋ ਚੱਲ ਮੰਮੀ, ਗੁੱਸਾ ਨਾ ਕਰ। ਉਹ ਕਿੰਨੇ ਕੁ ਚਾਹੀਦੇ ਨੇ?
ਥੋੜ੍ਹੇ ਕੁ ਚਾਹੀਦੇ, ਪੰਜ ਕੁ ਹਜ਼ਾਰ ਹੀ ਚਾਹੀਦਾ ਸੀ ਮੈਨੂੰ।
ਪੰਜ ਕੁ ਹਜ਼ਾਰ, ਦੋ ਹਜ਼ਾਰ ਆ ਫੜੀ ਕਰ, ਪੱਚੀ ਸੌ ਲੈ।
ਮੇਰੀ ਗੱਲ ਸੁਣ, ਪੈਸੇ ਤਾਂ ਦੇ ਤੇ, ਮੈਂ ਨਾਲੇ ਜਦੋਂ ਆਉਣਗੇ ਤੈਨੂੰ ਵਾਪਸ ਕਰ ਦਾਂਗੀ।
ਹੂੰ। ਕੋਈ ਨਾ ਮੰਮੀ, ਕੋਈ ਨਾ, ਸੋ ਜਦ ਮਰਜ਼ੀ ਜੀ ਕਰਾ ਉਦੋਂ ਮੋੜ ਦਿਓ ਹੈਂ।
ਹਾਂ, ਤੂੰ ਐਵੇਂ ਮਾਮੇ ਨਾਲ ਗੱਲ ਨਾ ਕਰੀ, ਬਾਅਦ 'ਚ ਮੇਰੇ ਨਾਲ ਕਲੇਸ਼ ਕਰੂਗਾ ਕਿ ਭਾਂਜਾ ਆਇਆ ਸੀ, ਉਹਦੇ ਤੋਂ ਪੈਸੇ ਲਿੱਤੇ ਇਹਨੇ।
ਨਾ ਨਾ ਮੰਮੀ, ਜਮਾ ਤੂੰ ਟੈਨਸ਼ਨ ਨਾ ਲੈ, ਮੈਂ ਹੀ ਦੱਸਦਾ ਮਾਮੇ ਨੂੰ ਵੀ ਤੈਨੇ ਮੇਰੇ ਤੋਂ ਪੈਸੇ ਲੈਤੇ ਨੇ। ਕੋਈ ਚੱਕਰ ਨਹੀਂ, ਜਦ ਜੀ ਕਰਾ ਉਦੋਂ ਮੋੜ ਦਿਓ, ਠੀਕ ਹੈ ਮੰਮੀ?
ਹਾਂ, ਚੱਲ ਚੰਗਾ।
ਹੂੰ। ਓਹੋ
ਕੀ ਹੋਇਆ?
ਮੰਮੀ, ਮੇਰਾ ਫੋਨ ਆ ਰਿਹਾ, ਇੱਕ ਮਿੰਟ ਮੈਂ ਗੱਲ ਕਰਿਆ ਵਾਂ ਹੈਂ।
ਚੰਗਾ ਚੰਗਾ। ਲੈ, ਪੈਸੇ ਤਾਂ ਮਿਲ ਗਏ, ਇਹ ਤਾਂ ਹੁਣ ਮੈਂ ਜਿੰਦਰ ਨੂੰ ਦੇ ਦੂੰਗੀ, ਨਾਲੇ ਉਹਨੂੰ ਵੀ ਲੋੜ ਹੈ। ਇਹਦੇ ਕੋਲ ਤਾਂ ਜਦੋਂ ਜੀਅ ਕਰੇਗਾ ਮੈਂ ਉਦੋਂ ਹੀ ਪੈਸੇ ਲੈ ਲਿਆ ਕਰਾਂਗੀ, ਇਹਨੂੰ ਕਿਹੜਾ ਕਿਸੇ ਨੇ ਮੋੜਨੇ ਨੇ। ਨਾਲੇ ਇਹਦੇ ਆਏ ਦਾ ਤਾਂ ਫਾਇਦਾ ਹੀ ਬਹੁਤ ਹੋ ਗਿਆ। ਚੱਲ ਵਧੀਆ ਇਹ ਤਾਂ।
ਉਹ ਘਰੇ ਤਾਂ ਬੁਲਾ ਲਿਆ ਤੈਨੇ ਫੋਨ ਕਰਕੇ, ਕਿਤੇ ਮਰਵਾ ਵੀ ਨਾ ਦੇਵੀਂ।
ਓਹੋ, ਮੇਰਾ ਘਰ ਵਾਲਾ ਤਾਂ ਗਿਆ ਹੋਇਆ ਤੇ ਮੇਰਾ ਭਾਂਜਾ ਉਹ ਹੁਣੇ ਹੀ ਗਿਆ ਹੋਇਆ, ਹੁਣੇ ਹੀ ਨਿਕਲਿਆ ਸੀ ਉਹ ਵੀ।
ਅੱਛਾ, ਗਿਆ ਹੋਇਆ, ਚੱਲੀਏ ਫਿਰ ਅੰਦਰ ਹੈਂ?
ਵੇ ਕਾਹਨੂੰ ਮਰਾਉਣ ਵਾਲੇ ਕੰਮ ਕਰਦਾ।
ਬਾਹਲਾ ਜ਼ਿਆਦਾ ਡਰਦੀ ਆ ਤੂੰ, ਨਾਲੇ ਤਾਂ ਮਿੰਟ 'ਚ ਦਲੇਰ ਬਣ ਜਾਂਦੀ ਆ, ਕਹਿੰਦੇ ਨਹੀਂ ਆ ਜਾ, ਫੋਨ ਕਰਤਾ ਮੈਨੂੰ, ਹੁਣ ਡਰੀ ਜਾਂਦੀ ਆ। ਐਂ ਕਿਉਂ ਡਰਦੀ ਹੁੰਦੀ ਆ ਤੂੰ? ਹੈਂ?
ਡਰ ਵੀ ਲੱਗਦਾ ਕਿਤੇ ਹੋਰ ਹੀ ਕੋਈ ਗਵਾਂਢ ਨਾ ਲੱਗ ਦੇਖ ਲੇ।
ਕਮਾਂਡ ਨੂੰ ਮਾਰ ਗੋਲੀ, ਮਾਸਾ ਦਾ ਟਾਈਮ ਮਿਲਿਆ ਹੈਗਾ। ਹੈਂ? ਸੱਚ ਜਿਹੜਾ ਮੈਂ ਕੰਮ ਕਹਿੰਦਾ ਸੀ ਮੇਰਾ ਕਰਿਆ ਕਿ ਨਾ?
ਪੈਸੇ ਵਾਲਾ?
ਹਾਂ।
ਹੋਰ।
ਉਹ ਨਹੀਂ ਤਾਂ ਮੈਂ ਮੰਗਦਾ ਨਹੀਂ ਗਾ ਸੀ ਯਾਰ। ਆ ਤੈਨੂੰ ਕੀ ਦੱਸਾਂ, ਐਤਕੀ ਬਾਹਲਾ ਹੱਥ ਟੈਟ ਹੈਗਾ।
ਤੈਨੂੰ ਲੱਗਦਾ ਤੂੰ ਕੋਈ ਕੰਮ ਕਹੇਂਗਾ ਤੇ ਮੈਂ ਨਹੀਂ ਕਰਾਂਗੀ, ਇੱਦਾਂ ਹੋ ਸਕਦਾ?
ਲੈ ਮੈਂ ਵੀ ਪਹਿਲੇ ਬੋਲ ਤੇ ਹਾਜ਼ਰ ਹੋ ਗਿਆ ਸੀਗਾ ਜਦੋਂ ਆਈ ਸੀਗੀ। ਹੂੰ ਮੈਂ ਵੀ ਤੇਰੀ ਅੰਮ ਸਰ ਰਹੇਗਾ। ਪੂਰੇ ਪੰਜ ਹਜ਼ਾਰ ਨੇ ਆ ਤਾਂ ਤੈਂ ਦਿਲ ਖੁਸ਼ ਕਰਤਾ ਜਿਵੇਂ ਮੇਰਾ।
ਹਾਂ ਹਾਂ।
ਚ।